ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸੰਤ ਬਾਬਾ ਬੁੱਢਾ Public Senior Secondary School Majitha ਦੀ ਤਰਫੋਂ ਹਾਰਦਿਕ ਸ਼ੁਭਕਾਮਨਾਵਾਂ। ਤੇ ਮੈਂ ਸਾਰੇ ਹੀ ਵੀਰਾਂ, ਭਰਾਵਾਂ, ਭੈਣਾਂ ਨੂੰ ਦੱਸਣਾ ਚਾਹਾਂਗਾ ਕਿ ਜੋ ਨਗਰ ਕੀਰਤਨ ਰਮਦਾਸ ਦੀ ਧਰਤੀ ਤੋਂ ਚੱਲ ਕੇ ਬਾਬਾ ਬੁੱਢਾ ਜੀ ਦੇ ਜਨਮ ਸਥਾਨ ਕੱਥੂ ਨੰਗਲ ਵਿਖੇ ਸਮਾਪਤ ਹੋਣਾ ਹੈ, ਉਹ ਜਦੋਂ ਵੀ ਮਜੀਠਾ ਦੀ ਧਰਤੀ ਤੇ ਪਹੁੰਚੇਗਾ, ਆਪ ਜੀ ਨੂੰ ਉਸ ਦੇ ਲਾਈਵ ਦਰਸ਼ਨ ਕਰਵਾਏ ਜਾਣਗੇ। ਸੋ ਇੰਤਜ਼ਾਰ ਉਸ ਸਮੇਂ ਦਾ ਜਿਸ ਸਮੇਂ ਇਹ ਪਵਿੱਤਰ ਨਗਰ ਕੀਰਤਨ ਮਜੀਠੇ ਦੀ ਸਰਜ਼ਮੀਨ ਤੇ ਪੈਰ ਰੱਖੇਗਾ। ਉਸ ਸਮੇਂ YouTube channel Bhangu Waves ਦੇ ਰਾਹੀਂ ਆਪ ਜੀ ਨੂੰ ਇਸ ਦੇ ਲਾਈਵ ਦਰਸ਼ਨ ਕਰਵਾਏ ਜਾਣਗੇ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਉਹ ਲਾਈਵ ਵੇਖਣ ਦੀ ਜ਼ਰੂਰ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬੁੱਢਾ Public Senior Secondary School ਦੀ ਤਰਫੋਂ ਫੇਰ ਇੱਕ ਵਾਰ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।